ਬੁਆ ਵੈਲਕਮ ਟੂ ਓਕੇ ਜੀ ਚੇਅਰਮੈਨ ਆਪਾਂ ਹਾਂਜੀ ਸਾਹਮਣੇ ਦੇਖਿਓ ਜੀ ਓਕੇ ਜੀ ਅੱਜ ਬਹੁਤ ਸਤਕਾਰਯੋ ਮੈਡਮ ਸ਼੍ਰੀਮਤੀ ਰਾਜਵੀਰ ਕੌਰ ਜੀ ਜੋ ਮੈਡਮ ਰਪੀਤ ਕੌਰ ਜੀ ਅ ਮਾਸਟਰ ਜਗਿੰਦਰ ਸਿੰਘ ਜੀ ਦਾ ਪ੍ਰਤੀ ਕਰ ਰਿਹਾ ਹੈ ਔਰ ਉਹਨਾਂ ਦੇ ਨਾਲ ਜੋ ਸਾਡੇ ਬਹੁਤ ਸਤਕਾਰਯੋ ਮੈਡਮ ਪ੍ਰਿੰਸੀਪਲ ਸ਼੍ਰੀ ਬਲਵਿੰਦਰ ਕੌਰ ਜੀ ਸਟੇਟਵਾਨੀ ਜੋ ਇਹ ਮਾਜੋ ਮਿਰਾਈ ਸਾਹਿਬ ਦੀ ਯੋਗ ਦਵਾਈ ਔਰ ਮੈਡਮ ਜੀ ਦੀ ਨਿਰਮਾਈ ਔਰ ਇਕੱਠੇ ਰੱਖ ਕੇ ਸੋ ਇਹਨਾਂ ਸਾਰਿਆਂ ਦੇ ਔਰ ਇਹਨਾਂ ਵਿਥਕਾ ਹੁੰਦੇ ਸੀ ਉਹਨਾਂ ਦੀ ਇੰਟਰਵੈਨਸ਼ਨ ਕਰਕੇ ਇਹ ਜਗ੍ਹਾ ਉਹਨਾਂ ਦੀ ਇੱਜ਼ਤ ਜੂਰ ਕਰਿਓ ਤੇ ਮਾਪਿਓ ਦੀ ਆਗਿਆ ਕਰ। ਬਾਦਸ਼ਾਹਿਆ ਜੀ ਸਤਗੁਰ ਨਦਰ ਜਿਲੇ ਦੇ ਵਿੱਚ ਨੰਬਰ 1 ਜੜਾਇਆ ਸਾਡਾ ਇੱਥੇ ਮੇਟੇ ਮੇਲ ਬੰਦਾ ਹੈ ਨੀ ਟੈਂਟ ਨਹੀਂ ਔਰ ਕਿਉਂ ਨਾ ਇਹਨਾਂ ਨੂੰ ਬੈਠਣ ਲਈ ਵੀ ਨੀ ਟੈਂਟ ਕਲੀਨ ਸਪੇਸ ਦਿੱਤੀ ਜਾਏ। ਲਖਿਤ ਕੋ ਮੈਂ ਮੈਂ ਦਰ ਸੀਨੇ ਸੈਕੰਡਰੀ ਸਕੂਲ ਆਫ ਫੈਮਿਨੈਂਟ ਸਕਲਾ ਮੰਡੀ ਕੈਂਪਸ ਬਟਾਲਾ ਸਕੂਲ ਅੱਜ ਸਾਡੇ ਖਾਣ ਦੇ ਲਈ ਉਦਘਾਟਨ ਕੀਤਾ ਗਿਆ ਇਹ ਸ਼ੈਰੀ ਕਲਸੀ ਦੀ ਵਾਈਫ ਨੇ ਓਪਨਿੰਗ ਕੀਤੀ ਹੈ ਇਹਦੇ ਇਹ ਬਿਲਕੁਲ ਜਿਵੇਂ ਸਦਾ ਸੇ ਘਰ ਖਾਣਾ ਖਾਂਦੇ ਉਸ ਤਰ੍ਹਾਂ ਹੀ ਲੱਗਿਆ ਤੇ ਬਹੁਤ ਵਧੀਆ ਸੀ ਪੱਖੇ ਥੱਲੇ ਬੈਠ ਕੇ ਖਾਣਾ ਖਾਧਾ ਨੂੰ ਬਹੁਤ ਹੀ ਵਧੀਆ ਲੱਗਾ ਅਸੀਂ ਤਾਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਆ ਕਿ ਸਾਡੇ ਲਈ ਇਹਨਾਂ ਨੇ ਆ ਉਦਘਾਟਨ ਕੀਤਾ ਸਾਨੂੰ ਬਹੁਤ ਜਿਆਦਾ ਵਧੀਆ ਲੱਗਾ ਬਿੱਟੇ ਬਿਲ ਬਣਿਆ ਹੈ ਹੋਰ ਵੀ ਜਿੱਥੇ ਕੋਈ ਕਮੀ ਪੇਛੇ ਐ ਐਮਐਲਏ ਸਾਹਿਬ ਦੀ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਉਹ ਪੂਛ ਵਧੀਆ ਕਰਨ ਕਿਉਂਕਿ ਸਾਡੀ ਲੜਾਈ ਜਿਹੜੀ ਹੈ ਜੀ ਇਹ ਬੇਰੁਜ਼ਗਾਰੀ ਦੇ ਨਾਲ ਸਾਡੀ ਲੜਾਈ ਲੋਕਾਂ ਨੂੰ ਲੋਕਾਂ ਦੇ ਹੱਕ ਦਿਵਾਉਂਦੇ ਨਾਲ ਹੈ ਤੇ ਤੁਸੀਂ ਪ੍ਰਿੰਸੀਪਲ ਸਾਹਿਬ ਟੀਚਰ ਸਾਹਿਬਾਨ ਬਹੁਤ ਵਧੀਆ ਐਫਰਟਸ ਦਿੱਤੇ ਨੇ ਤੁਸੀਂ ਸਾਰੇ ਦੇਖੋ ਜੀ ਵਿਦਿਆਰਥੀ ਪਾਤਰੋਂ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦਾ ਬਤਾਈ ਦਿੰਦੀ ਹਾਂ ਧੰਨਵਾਦ ਸਾਰਿਆਂ ਦਾ ਜੀ ਮੈਂ ਪ੍ਰਿੰਸੀਪਲ ਬਲਵਿੰਦਰ ਕੌਰ ਸਕੂਲ ਆਫ ਫੈਮਿਨਸ ਅੱਜ ਬਹੁਤ ਹੀ ਵਧੀਆ ਲੱਗ ਰਿਹਾ ਜੀ ਕਿ ਅਸੀਂ ਮਿਡਲ ਕੈਂਪਸ ਦੇ ਵਿੱਚ ਜਿੱਥੇ ਕਿ ਸਾਡੇ ਕੋਲ 6ਵੀਂ ਤੋਂ 8ਵੀਂ ਦੇ ਬੱਚੇ ਪੜ੍ਹਦੇ ਹਨ ਉਹਨਾਂ ਲਈ ਅਸੀਂ ਜੋ ਇੱਕ ਮਿਡਡੇ ਹਾਲ ਜਿਹੜਾ ਸੀਗਾ ਉਹ ਬਣਾਇਆ ਸੀਗਾ ਤੇ ਉਸ ਦਾ ਅੱਜ ਅਸੀਂ ਉਦਘਾਟਨ ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦੀ ਧਰਮ ਪਤਨੀ ਮੈਡਮ ਰਾਜਬੀਕ ਔਰ ਦੇਕਰ ਕਮਲਾ ਤੋਂ ਕਰਾਇਆ ਗਿਆ ਅੱਜ ਸਾਡੇ ਐਸਐਮਸੀ ਕਮੇਟੀ ਮੈਂਬਰਸ ਚੇਅਰਮੈਨ ਸਕੂਲ ਸਟਾਫ ਤੇ ਬੱਚੇ ਬਹੁਤ ਹੀ ਉਤਸ਼ਾਹਿਤ ਮਹਿਸੂਸ ਹੋ ਰਹੇ ਨੇ ਕਰ ਰਹੇ ਨੇ ਕਿ ਉਹਨਾਂ ਨੂੰ ਇੱਕ ਵਧੀਆ ਜਗ੍ਹਾ ਦੇ ਉੱਪਰ ਬੈਠ ਕੇ ਖਾਣਾ ਖਾਣ ਦਾ ਜਿਹੜਾ ਆ ਉਹ ਮੌਕਾ ਮਿਲੇਗਾ ਬੜੇ ਚਿਰਾਂ ਤੋਂ ਇਹ ਅਸੀਂ ਆਸ ਲਗਾਈ ਸੀ ਕਿ ਅਸੀਂ ਇਹਨਾਂ ਬੱਚਿਆਂ ਨੂੰ ਜੋ ਕਿ ਬੈੰਡ ਦੀ ਦਿੱਕਤ ਸੀ ਜਗ੍ਹਾ ਦੀ بارش ਵਿੱਚ ਵੀ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਸੀ ਖਾਣਾ ਖਾਣ ਲਈ ਉਹਨਾਂ ਲਈ ਅਸੀਂ ਇੱਕ ਬਹੁਤ ਹੀ ਵਧੀਆ ਫਰनिश्ड ਜਿਹੜਾ ਇੱਕ ਅਸੀਂ ਉਹ ਮਿਡਡੇ ਹਾਲ ਜਿਹੜਾ ਬਣਾਇਆ ਜਿਸ ਦੀ ਅੱਜ ਉਦਘਾਟਨ ਜਿਹੜਾ ਉਹ ਕੀਤਾ ਗਿਆ ਤਕਰੀਬਨ 100 ਸਾਲ ਪੁਰਾਣਾ ਇਹ ਸਕੂਲ ਹੈ ਜੀ ਔਰ ਇਹਦੇ ਵਿੱਚ ਇੱਕ ਮਸਕ ਹੈ ਜਿਹੜੀ ਕਿ ਹੈਰੀਟੇਜ ਹੈਗੀ ਆ ਜੀ ਸੋ ਸਮੇਂ-ਸਮੇਂ ਤੇ ਜਿਹੜੀਆਂ ਇਹਦੇ ਵਿੱਚ ਕੁਝ ਤਬਦੀਲੀਆਂ ਹੁੰਦੀਆਂ ਗਈਆਂ ਪਰ ਜਦੋਂ ਤੋਂ ਮੈਂ ਇਸ ਸਕੂਲ ਦਾ ਚਾਰਜ ਸੰਭਾਲਿਆ ओके दो कैंपस ਦੇ ਵਿੱਚ ਚੱਲ ਰਿਹਾ ਇੱਕ ਜਿਹੜਾ 9ਵੀਂ ਤੋਂ 12ਵੀਂ ਕੈਂਪਸ ਹੈ ਉਹ ਧਰਮਪੁਰਾ ਕਲੋਨੀ ਹੈ ਔਰ ਇਹ ਸਾਡੇ ਕੋਲ ਮਿਡਲ ਵਿੰਗ ਹੈ ਕਿਲਾ ਮੰਡੀ ਜਿਹੜਾ ਕਿ 6ਵੀਂ ਤੋਂ 8ਵੀਂ ਚੱਲ ਰਿਹਾ ਔਰ ਇੱਥੇ ਸਾਡੇ ਕੋਲ ਬਹੁਤ ਵਧੀਆ ਬੱਚੇ ਨੇ तकरीबन ਹਰ ਸਾਲ ਬੱਚਿਆਂ ਦੀ ਗਿਣਤੀ ਜਿਹੜੀ ਹੈ 250 300 ਤੱਕ ਸਾਡੇ ਕੋਲ ਇਹ ਤਿੰਨਾਂ ਕਲਾਸਾਂ ਦੀ ਗਿਣਤੀ ਹੁੰਦੀ ਆ ਔਰ ਇਹ ਇੱਕ ਸਾਡਾ ਫਿਡਰ ਸਕੂਲ ਵੀ ਹੈ ਕਿ ਇਹ ਸਾਰੇ ਬੱਚੇ ਜਿਹੜੇ ਨੇ ਸਾਡੇ ਕੋਲੇ 9ਵੀਂ ਕਲਾਸ ਦੇ ਵਿੱਚ ਜਿਹੜੇ ਬੱਚੇ ਜਾ ਕੇ ਐਡਮਿਸ਼ਨ ਲੈਂਦੇ ਨੇ ਤੇ ਬੱਚੇ ਅੱਜ ਬਹੁਤ ਖੁਸ਼ ਹੈ ਕਿ ਉਹਨਾਂ ਨੂੰ ਇੱਕ ਵਧੀਆ ਮਾਹੌਲ ਦੇ ਵਿੱਚ ਬੈਠ ਕੇ ਵਧੀਆ ਖਾਣਾ ਖਾਣ ਦਾ ਮੌਕਾ ਮਿਲੇਗਾ ਬਹੁਤ ਵਧੀਆ ਉਕਰਾਲਾ ਜੀ ਬੱਚੇ ਸਾਡਾ ਆਉਣ ਵਾਲਾ ਭਵਿੱਖ ਹੈ ਜੀ ਬੱਚੇ ਫਿਊਚਰ ਨੇ ਸਮਾਜ ਦਾ ਜੇ ਅਸੀਂ ਇਹਨਾਂ ਦੇ ਪੜ੍ਹਾਈ ਦੇ ਨਾਲ-ਨਾਲ ਇਹਨਾਂ ਦੇ ਖਾਣ-ਪੀਣ ਵੱਲ ਵੀ ਧਿਆਨ ਦੇਵਾਂਗੇ ਤੇ ਬੱਚੇ ਜਿਹੜੇ ਨੇ ਫਿਜ਼ੀਕਲੀ ਤੇ ਮੈਂਟਲੀ ਜਿਹੜੇ ਨੇ ਉਹ ਵਧੀਆ ਬੱਚੇ ਗਰੋਅਨ ਅਪ ਹੋਣਗੇ ਸੋ ਸਰਕਾਰਾਂ ਸਮੇਂ-ਸਮੇਂ ਤੇ ਸਾਡਾ ਮਹਿਕਮਾ ਵੀ ਬਹੁਤ ਹੀ ਸਵਿਰਧ ਹੈ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਤੇ ਬੱਚਿਆਂ ਦੇ ਖਾਣ-ਪੀਣ ਨੂੰ ਲੈ ਕੇ ਅ ਅੱਜ ਤੱਕ ਸਾਡੇ ਕੋਲ ਜਿਸ ਤਰ੍ਹਾਂ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਕਿ ਸਾਰਾ ਪੁੱਛ ਜਿਹੜਾ ਬੱਚਿਆਂ ਦਾ ਉਹ ਫ੍ਰੀ ਹੈ ਫ੍ਰੀ ਐਜੂਕੇਸ਼ਨ ਹੈਗੀ ਆ ਔਰ ਇਹ ਬੱਚੇ ਜਿਹੜੇ ਇਹਨਾਂ ਨੂੰ ਮੁਫਤ ਕਿਤਾਬਾਂ ਔਰ ਵਰਦੀਆਂ ਮੀਟੇ ਮੀਲ ਔਰ ਨਾਲ ਦੀ ਨਾਲ ਜਿਹੜੇ ਬੈਨੀਫਿਸ਼ੀਰੀ ਬੱਚੇ ਆ ਉਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸਕਾਲਰਸ਼ਿਪ ਵੀ ਜਿਹੜੇ ਆ ਸਮੇਂ-ਸਮੇਂ ਤੇ ਦਿੱਤੇ ਜਾਂਦੇ ਆ